ਫਰੀਦਕੋਟ ਦੇ ਪਿੰਡ ਚੰਦਭਾਨ ਦੇ ਵਿੱਚ ਅੱਜ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਪਿੰਡ ਵਾਸੀਆਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਜਾਮ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦ ਪੈਦਾ ਹੋਇਆ। ਦੇਖ ਸਕਦੇ ਹੋ ਇਹ ਫਰੀਦਕੋਟ ਦੇ ਚੰਦਭਾਨ ਦੀਆਂ ਤਸਵੀਰਾਂ, ਕਾਫੀ ਇੱਟਾਂ ਰੋੜੇ ਜਿਹੜੇ ਚੱਲੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਇੱਟਾਂ ਰੋੜੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਰਹੇ ਨੇ। ਫਰੀਦਕੋਟ ਦੇ ਚੰਦਭਾਨ ਦੀਆਂ ਤਸਵੀਰਾਂ। ਤਾਂ ਉੱਚ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਤਾਂ ਮਾਮਲਾ ਕਿਸੇ ਦੱਸਿਆ ਜਾ ਰਿਹਾ ਹੈ ਕਿਤੇ ਨਾਲੀ ਨੂੰ ਲੈ ਕੇ ਜਿਹੜਾ ਮਾਮਲਾ ਸੀਗਾ, ਪੁਲਿਸ ਵੱਲੋਂ ਕੁਝ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ, ਜਿਨ੍ਹਾਂ ਲੋਕਾਂ ਨੇ ਕਿਹਾ ਜਾ ਰਿਹਾ ਕਿ ਪੁਲਿਸ ਤੇ ਰੋੜਿਆਂ ਨਾਲ ਹਮਲਾ ਕੀਤਾ। ਦੇਖ ਸਕਦੇ ਹੋ ਤੁਸੀਂ, ਇੱਕ ਮੋਟਰਸਾਈਕਲ ਡਿੱਗਿਆ ਪਿਆ ਇੱਥੇ। ਤੇ ਹੁਣ ਪੁਲਿਸ ਗਲੀਆਂ ਦੇ ਵਿੱਚ ਨਜ਼ਰ ਆ ਰਹੀ ਹੈ ਵੱਡੀ ਗਿਣਤੀ ਦੇ ਵਿੱਚ। ਤਾਂ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ, ਜਿਨ੍ਹਾਂ ਨੇ ਦੱਸਿਆ ਜਾ ਰਿਹਾ ਕਿ ਪੁਲਿਸ ਤੇ ਰੋੜਿਆਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅਧਿਕਾਰੀ ਜਿਹੜੇ ਨੇ ਉਹਨਾਂ ਨੂੰ
ਤਾਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਅੱਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਚੰਦਭਾਨ, ਚੰਦਭਾਨ ਦੀਆਂ ਦਿਖਾ ਰਹੇ ਹਾਂ। ਤਾਂ ਚੰਦਭਾਨ ਦੇ ਵਿੱਚ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ। ਦੇਖ ਸਕਦੇ ਹੋ ਤੁਸੀਂ, ਵੇਖੋ ਤੁਸੀਂ ਕਿਵੇਂ ਲੋਕ ਆਪੋ ਆਪਣੇ ਕੋਠਿਆਂ ਤੇ ਚੜੇ ਹੋਏ ਦਿਖਾਈ ਦੇ ਰਹੇ ਨੇ। ਹੈਂ? ਤਾਂ ਦੇਖ ਸਕਦੇ ਹੋ, ਕਿਹਾ ਜਾ ਰਿਹਾ ਕਿ ਇਸ ਘਰ ਵੱਲੋਂ ਵੀ ਹੋ ਸਕਦਾ ਹਮਲਾ ਹੋਇਆ ਹੋਵੇ।
ਖੋਲਣ ਨੂੰ ਕਿਹਾ ਬਾਈ ਤੈਨੂੰ, ਉਹ ਚੈੱਕ ਕਰਨਾ ਸੀ।
ਤਾਂ ਪੁਲਿਸ ਵੱਲੋਂ ਕਾਫੀ ਸਖਤੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਚੰਦਭਾਨ ਹੈ। ਇਹ ਚੰਦਭਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਫੀ ਮਾਹੌਲ ਤਣਾਅਪੂਰਨ ਬਣ ਚੁੱਕਿਆ ਹੈ। ਦੇਖ ਸਕਦੇ ਹੋ ਪੁਲਿਸ ਵੱਲੋਂ ਬੜੀ ਮੁਸਤੈਦੀ ਦੇ ਨਾਲ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਜਾਣੇ ਚਾਰ ਜਾਣੇ, ਉਹ ਛੇ ਜਾਣੇ ਆ।
ਤਾਂ ਪੁਲਿਸ ਵੱਲੋਂ ਕਾਬੂ ਉਹਨਾਂ ਲੋਕਾਂ ਨੂੰ ਕੋਸ਼ਿਸ਼ ਕਰਨ ਦੀ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਪੁਲਿਸ ਤੇ ਹਮਲਾ ਕੀਤਾ ਹੈ। ਇਹ ਰਜੇਸ਼ ਕੁਮਾਰ ਜਿਹੜੇ SHO ਜੈਤੋ ਨੇ, ਤਾਂ ਇਹ ਸਵੇਰ ਤੋਂ ਜਿਹੜਾ ਇਸ ਜਿਹੜਾ ਜਾਮ ਲੱਗਿਆ ਸੀਗਾ ਤਾਂ ਉਸ ਨੂੰ ਕਵਰੇਜ ਕਰ ਰਹੇ ਸੀਗੇ, ਤੇ ਪਰ ਉਸ ਤੋਂ ਬਾਅਦ ਹੀ ਇਹ ਜਿਹੜੇ ਹਾਲਾਤ ਦੇਖਣ ਨੂੰ ਮਿਲੇ ਆ। ਦੇਖੋ, ਲੋਕ ਜਿਹੜੇ ਉਹ ਸਾਹਮਣੇ ਖੇਤਾਂ ਦੇ ਵਿੱਚ ਭੱਜਦੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਦੇਖ ਸਕਦੇ ਹੋ ਲੋਕ ਕਾਫੀ ਲੋਕ ਆ ਜਿਹੜੇ ਖੇਤਾਂ ਦੇ ਵਿੱਚ ਭੱਜਦੇ ਦਿਖਾਈ ਦੇ ਰਹੇ ਨੇ। ਜੀ, ਕੀ ਸਾਰੀ ਅੱਜ ਮਾਮਲਾ ਹੈ?
ਜੀ, ਇੱਥੇ ਚੰਦਭਾਨ ਪਿੰਡ 'ਚ ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ। ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police. ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉੱਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, SHOਜ਼ ਇੱਥੇ ਆਏ ਨੇ। ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟਾਪ ਮੋਸਟ ਪ੍ਰਾਇਓਰਟੀ ਹੈ। We will identify each and every person who was involved in this attack or trying to attack the police party and we'll round him up and book them under
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them. ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਕਿੰਨੇ ਮੇਲ ਫੀਮੇਲ ਕੋਈ ਕਿੰਨੇ ਇੰਜਰਡ
ਕਿੰਨੇ ਮੁਲਾਜ਼ਮ ਇੰਜਰਡ ਹੋਏ? ਪੁਲਿਸ ਕਰਮੀ ਵੀ ਜ਼ਖਮੀ ਹੋਏ ਗਏ ਜੀ?
ਜੀ, ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ MLR ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ
ਪਤਾ ਕਿੰਨੇ ਕੁ ਮੁਲਾਜ਼ਮ ਜੀ ਹਲੇ ਤੱਕ ਪਤਾ ਲੱਗਿਆ ਕੁਛ?
ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ
ਘਟਨਾ ਅੰਜਾਮ ਵਾਲਿਆਂ ਨੂੰ ਕਿੰਨਿਆਂ ਕੁ ਨੂੰ ਕਾਬੂ ਕੀਤਾ ਹੁਣ ਤੱਕ ਜੀ?
ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely peaceful.